ਤੁਸੀਂ ਐਮਏ ਪੋਲਿਟਿਕਸ?
ਪੋਲੀਟੀਕਲ ਸਾਇੰਸ ਕੀਤੀ, ਹਾਂਜੀ। ਮੈਂ ਪਿਛਲੇ ਸਾਲ ਆਪਣੇ ਕਾਲਜ ਦੀ ਪ੍ਰੈਜ਼ੀਡੈਂਟ ਵੀ ਰਹੀ ਹਾਂ।
Oh, very good. In which college?
GCG College, Chandigarh.
Chandigarh. And from the Punjab University. And now you are where?
Punjab University.
Punjab University, in MA?
MA Urdu.
Urdu. It's very hard. Because everyone is very easy to do MA in English, MA in French, but it's very hard in MA in Urdu. Very good. You are really a hard worker. Very good.
Hard worker, hard worker.
ਤੁਹਾਨੂੰ ਕੋਈ ਖੁਸ਼ੀ? ਹਾਂਜੀ। ਬਲੈਸਿੰਗਸ। ਬਹੁਤ ਅੱਛਾ ਲੱਗਿਆ ਤੁਹਾਡੇ ਪਰਿਵਾਰ ਨਾਲ। ਅੰਕਲ ਦਾ ਤਾਂ ਨਾ ਮਤਲਬ ਫੇਸ ਦੱਸ ਰਿਹਾ, ਮਤਲਬ ਇੰਨੀ ਕੁ ਜ਼ਿਆਦਾ ਖੁਸ਼ੀ ਹੈ ਨਾ, ਮਤਲਬ ਉਹਨਾਂ ਦਾ ਮਾਂ ਤਾਂ ਫਿਰ ਵੀ ਐਕਸਪ੍ਰੈਸ ਕਰ ਪਾ ਰਹੀ ਹੈ, ਪਰ ਜੋ ਪਿਓ ਦੇ ਹੈ ਨਾ ਭਾਵ, ਉਹ ਸ਼ਾਇਦ ਬੋਲ ਨਹੀਂ ਪਾ ਰਹੇ, ਬੋਲ ਨਹੀਂ ਪਾ ਰਹੇ ਨੇ। ਮੈਨੂੰ ਬੜਾ ਚੰਗਾ ਲੱਗਿਆ ਤੁਹਾਡੇ ਪਰਿਵਾਰ ਨਾਲ ਮਿਲ ਕੇ। ਫੀਲਡ 'ਚ ਜਾ ਰਹੇ ਹੋ, ਜਿਹੜੇ ਵੀ ਫੀਲਡ 'ਚ ਜਾ ਰਹੇ ਹੋ, participation is a must, but ਅਗਰ ਤੁਸੀਂ ਪੋਜੀਸ਼ਨ ਲੈ ਕੇ ਜਾਂਦੇ ਹੋ ਤਾਂ it's very good, it's excellent, ਹੈ ਨਾ? ਤਾਂ ਤੁਹਾਡੇ ਨਾਲ ਹਮੇਸ਼ਾ ਸਾਡੀਆਂ ਦੁਆਵਾਂ ਨੇ, ਠੀਕ ਹੈ ਨਾ? ਪਾਰਟੀ ਤੌਰ ਤੇ, ਕਾਂਗਰਸ ਪਾਰਟੀ ਤੌਰ ਤੇ ਵੀ ਔਰ ਨਿੱਜੀ ਤੌਰ ਤੇ ਵੀ। ਔਰ ਅਗਰ ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ ਤੁਹਾਡੀ ਕਿਸੇ ਵੱਡੀ ਭੈਣ ਦੀ ਲੋੜ ਹੈ, ਤਾਂ ਡੈਫੀਨਿਟਲੀ
ਨਮਸਕਾਰ ਜੀ ਸਾਰਿਆਂ ਨੂੰ। ਨੇਹਾ ਬਜਾਜ ਸਾਡੀ ਧੀ, ਸਾਡਾ ਮਾਣ, ਜੋ ਕਿ ਅੱਜ ਦੇ ਸਮੇਂ ਦੇ ਵਿੱਚ ਕਿਸੇ ਜਾਣ ਪਹਿਚਾਣ ਦੀ ਮੁਹਤਾਜ ਨਹੀਂ। ਜਦੋਂ ਦੀ KBC show ਦੇ ਵਿੱਚ ਹੋ ਕੇ ਆਈ ਹੈ, ਸੱਚਮੁੱਚ ਸਾਡਾ ਸਾਰਿਆਂ ਦਾ, ਕੱਲਾ ਪਰਿਵਾਰਕ ਮੈਂਬਰਾਂ ਦਾ ਹੀ ਨਹੀਂ, ਕੱਲਾ ਸ਼ਹਿਰ ਦਾ ਹੀ ਨਹੀਂ, ਪੂਰੇ ਪੰਜਾਬ ਦਾ ਨਾਮ ਰੋਸ਼ਨ ਕੀਤਾ। ਸੋ ਅੱਜ ਜਦੋਂ ਇੱਥੇ ਵਿਸ਼ੇਸ਼ ਤੌਰ ਤੇ ਪੰਜਾਬੀ ਸਭਾ ਦੇ ਮੈਂਬਰ ਪਹੁੰਚੇ ਨੇ, ਮੈਂ ਇਸ ਪਰਿਵਾਰ ਦਾ ਮੈਂਬਰ ਹੋਣ ਦੇ ਨਾਤੇ, ਪਲੱਸ ਇਸ ਵਾਰਡ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ, ਪੰਜਾਬੀ ਸਭਾ ਦੇ ਸਾਰੇ ਮੈਂਬਰ ਜਿੰਨੇ ਵੀ ਪਹੁੰਚੇ ਨੇ, ਪਲੱਸ ਵੱਖ-ਵੱਖ ਪਾਰਟੀਆਂ ਦੇ ਆਗੂ ਜਾਂ ਜੋ ਧਾਰਮਿਕ ਜਾਂ ਸਮਾਜਿਕ ਜੋ ਜਥੇਬੰਦੀਆਂ ਆ ਕੇ ਸਾਡੀ ਧੀ ਦਾ ਮਾਣ ਵਧਾ ਰਹੇ ਨੇ, ਸਾਡੇ ਕੋਲ ਸ਼ਬਦ ਹੀ ਨਹੀਂ ਹਨ ਕਿ ਕਿੰਨ੍ਹਾਂ ਸ਼ਬਦਾਂ ਦੇ ਨਾਲ ਉਹਨਾਂ ਦਾ ਧੰਨਵਾਦ ਕੀਤਾ ਜਾਵੇ। ਅਸੀਂ ਸਾਰੇ ਪੰਜਾਬੀ ਸਭਾ ਦੇ ਮੈਂਬਰ ਧੀ ਨੂੰ ਪਿਆਰ ਭਰਿਆ ਆਸ਼ੀਰਵਾਦ ਤੇ ਧੰਨਵਾਦ ਕਰਦੇ ਹਾਂ ਔਰ ਮਾਤਾ ਪਿਤਾ ਵਿਨੋਦ ਕੁਮਾਰ ਤੇ ਇਹਨਾਂ ਦੀ ਪਤਨੀ ਬਿੰਦੂ ਜੀ ਦਾ ਤੇ ਜਿਨ੍ਹਾਂ ਦੇ ਚੰਗੇ ਸੰਸਕਾਰਾਂ ਦੇ ਤਹਿਤ ਬੱਚੀ ਨੇ ਵਾਕਈ ਗਰਾਊਂਡ ਲੈਵਲ ਤੋਂ ਉੱਪਰ ਉੱਠ ਕੇ ਬੁਲੰਦੀਆਂ ਛੂਹੀਆਂ, ਕਿਉਂਕਿ KBC ਦੇ ਮੰਚ ਤੇ ਪਹੁੰਚਣਾ ਮੁਸ਼ਕਲ ਹੀ ਨਹੀਂ, ਨਾਮੁਮਕਿਨ ਹੈ। ਸੋ ਬਹੁਤ ਬਹੁਤ ਧੰਨਵਾਦ ਸਭ ਦਾ।
ਸਤਿਕਾਰਯੋਗ ਬਜਾਜ ਪਰਿਵਾਰ ਤੇ ਨਾਲ ਹੀ ਪੰਜਾਬੀ ਸਭਾ ਦਾ ਸਾਰਾ ਭਾਈਚਾਰਾ, ਸਾਰੇ ਅਹੁਦੇਦਾਰ, ਜਿਹੜੇ ਅੱਜ ਆਪਾਂ ਇੱਥੇ ਨੇਹਾ ਬਜਾਜ ਨੂੰ ਸਨਮਾਨਿਤ ਕਹਿੰਦੇ ਹਾਂ, ਆਪਾਂ ਅਸ਼ੀਰਵਾਦ ਦੇਣ ਆਏ ਆਂ। ਕੋਈ ਸਨਮਾਨਿਤ ਵਾਲੀ ਨਹੀਂ ਏਡੀ ਗੱਲ, ਆਪਾਂ ਅਸ਼ੀਰਵਾਦ ਦੇਣ ਆਏ ਆਂ। ਸਾਡੇ ਸਾਰਿਆਂ ਵੱਲੋਂ ਤੁਹਾਨੂੰ ਅਸ਼ੀਰਵਾਦ, ਬਹੁਤ ਬਹੁਤ ਮੁਬਾਰਕਾਂ। ਮੈਂ ਇਹ ਸਮਝਦਾ ਵੀ ਤੁਸੀਂ ਬੁਢਲਾਡੇ ਵਿੱਚ ਵਿਲੱਖਣ ਕੰਮ ਕੀਤਾ ਹੈ। ਜਿਹੜਾ ਵੀ ਬੱਚਾ ਆਪਣੇ ਆਪ ਨੂੰ ਪਹਿਚਾਣਦਾ ਹੈ, ਆਪਣੇ ਆਪ ਨੂੰ ਸਮਾਂ ਦਿੰਦਾ ਹੈ, ਉਹ ਲਾਜ਼ਮੀ ਹੈ ਵਿਲੱਖਣ ਕੰਮ ਕਰ ਦਿਖਾਉਂਦਾ ਹੈ। ਟਿੰਕੂ ਜੀ ਨੇ ਬੋਲਿਆ ਸੀ, ਨਾਮੁਮਕਿਨ ਹੈ। ਕੋਈ ਵੀ ਗੱਲ ਦੁਨੀਆ 'ਚ ਨਾਮੁਮਕਿਨ ਨਹੀਂ, ਖਾਸ ਕਰਕੇ ਲੜਕੀਆਂ ਵਾਸਤੇ। ਲੜਕੀਆਂ 'ਚ ਜਿਹੜੀ ਸ਼ਕਤੀ ਹੁੰਦੀ ਹੈ, ਉਹ ਮਰਦਾਂ ਨਾਲੋਂ ਜ਼ਿਆਦਾ ਹੁੰਦੀ ਹੈ। ਠੀਕ ਹੈ, ਆਪਣਾ ਸਮਾਜ ਦਾ ਸਿਸਟਮ ਇਸ ਤਰ੍ਹਾਂ ਦਾ ਹੈ। ਅੱਜ ਆਪਾਂ ਨੂੰ ਵਧੀਆ ਖੁਸ਼ੀ ਹੋ ਰਹੀ ਹੈ, ਉਹ ਸਿਸਟਮ ਨੂੰ ਲੜਕੀ ਨੇ ਤੋੜ ਕੇ ਬੰਬੇ ਤੱਕ ਗਈ ਹੈ ਤੇ ਬੁਢਲਾਡੇ ਦਾ, ਮਾਨਸਾ ਦਾ, ਬਠਿੰਡਾ ਦਾ ਤੇ ਪੰਜਾਬ ਦਾ ਨਾਮ ਬਹੁਤ ਹੀ ਉੱਚਾ ਕੀਤਾ ਹੈ। ਮੈਂ ਆਪਣੇ ਵੱਲੋਂ ਵੀ, ਸਾਰੇ ਭਾਈਚਾਰੇ ਵੱਲੋਂ ਵੀ ਇਹਨਾਂ ਨੂੰ ਵਧਾਈ ਦਿੰਦਾ। ਅਸੀਂ ਉਹ ਦਿਨ ਦੇਖਣਾ ਚਾਹੁੰਦੇ ਹਾਂ ਜਦੋਂ ਇਸ ਤੋਂ ਵੀ ਵੱਡੇ ਘਰ ਦੇ ਵਿੱਚ ਤਾਂਤਾ ਲੱਗਣਗੇ, ਸਾਰੇ ਲੋਕੀ ਆਉਣਗੇ। ਇਹੋ ਜਿਹਾ ਕੋਈ ਕੰਮ ਹੋਰ ਕਰਕੇ ਦਿਖਾਓ ਜਿਹੜਾ ਮਤਲਬ ਆਪਾਂ ਇਹ ਕਹੀਏ ਮਾਣ ਨਾਲ ਅਸੀਂ ਸਾਰੇ। ਕੋਈ ਜ਼ਰੂਰੀ ਨਹੀਂ ਵੀ ਇੱਥੇ ਸਾਰੇ ਆਏ ਨੇ, ਜਿਹੜੇ ਨਹੀਂ ਆਏ ਉਹਨਾਂ ਨੂੰ ਵੀ ਬਹੁਤ ਮਾਣ ਹੈ। ਮੈਂ ਬਾਜ਼ਾਰ 'ਚ ਗੱਲਾਂ ਸੁਣੀਆਂ ਨੇ, ਉਹਨਾਂ ਨੂੰ ਵੀ, ਚਾਹੇ ਤੁਹਾਨੂੰ ਕੋਈ ਨਹੀਂ ਜਾਣਦਾ, ਬਾਈ ਫੇਸ ਕਦੇ ਗੱਲਬਾਤ ਨਹੀਂ ਹੋਈ, ਠੀਕ ਹੈ, ਪਰ ਚਰਚਾ ਹੈ। ਮਤਲਬ ਜਦੋਂ ਤੁਸੀਂ ਚਰਚਾ ਚਲਾਤੀ, ਕੋਈ ਵੀ ਵਿਅਕਤੀ ਹੈ, ਪੋਜ਼ਿਟਿਵ ਤਰੀਕੇ ਨਾਲ ਜਦੋਂ ਚਰਚਾ ਚਲਾਉਂਦਾ ਹੈ, ਸਮਾਜ ਨੂੰ ਵਧੀਆ ਦੇਣ ਦਿੰਦਾ ਹੈ, ਤਾਂ ਸਮਾਜ ਵੀ ਮਤਲਬ ਮੋੜਵੇਂ ਰੂਪ 'ਚ ਉਹਨੂੰ ਜ਼ਰੂਰ ਅੱਗੇ ਵਧਾਉਂਦਾ ਹੈ। ਮੈਂ ਆਸ ਕਰਦਾ ਵੀ ਤੁਸੀਂ ਬਹੁਤ ਉੱਚੀਆਂ ਬੁਲੰਦੀਆਂ ਛੂਹੋਗੇ, ਠੀਕ ਹੈ। ਸਾਰੇ ਭਾਈਚਾਰੇ ਦਾ ਤੁਹਾਡੇ ਨਾਲ ਸਾਡੀਆਂ ਮਤਲਬ ਭਾਵਨਾਵਾਂ ਜੁੜੀਆਂ ਨੇ ਤੇ ਦੁਬਾਰਾ ਫਿਰ ਮੈਂ ਸਾਰਿਆਂ ਨੂੰ, ਸਾਰੇ ਪਰਿਵਾਰ ਨੂੰ ਵਧਾਈ ਦਿੰਦਾ ਤੇ ਸਾਰੇ ਆਏ ਹੋਏ ਵੀਰਾਂ ਦਾ ਧੰਨਵਾਦ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।